ਪ੍ਰੋਗਰਾਮ ਖੇਡ ਸੰਸਾਰ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਰ ਵਾਰ ਦੀ ਤਰ੍ਹਾਂ ਪੇਸ਼ ਕਰ ਰਹੇ ਹਾਂ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਅਹਿਮ ਖੇਡ ਮੁਕਾਬਲਿਆਂ ਅਤੇ ਖੇਡ ਸਰਗਰਮੀਆਂ ਦਾ ਤਫਸੀਲੀ ਲੇਖਾ ਜੋਖਾ। ਨਾਲ ਦੀ ਨਾਲ ਤੁਹਾਨੂੰ ਦੱਸ ਰਹੇ ਹਾਂ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਵੱਡੇ ਕੌਮਾਂਤਰੀ ਖੇਡ ਟੂਰਨਾਮੈਂਟਾਂ ਦੇ ਨਤੀਜਿਆਂ ਦੀ ਸਾਰੀ ਜਾਣਕਾਰੀ ਅਤੇ ਖਿਡਾਰੀਆਂ ਦੇ ਵੇਰਵੇ ਅਤੇ ਕੁਝ ਹੋਰ ਤਾਜ਼ਾ ਖੇਡ ਮਾਮਲਿਆਂ ਬਾਰੇ। ਤਾਂ ਆਓ ਸ਼ੁਰੂ ਕਰਦੇ ਹਾਂ ਖੇਡ ਸੰਸਾਰ ਪ੍ਰੋਗਰਾਮ ਦਾ ਇਸ ਵਾਰ ਦਾ ਇਹ ਤਾਜ਼ਾ ਤਰੀਨ ਅੰਕ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਭਾਰਤ ਦੀ ਕੌਮੀ ਖੇਡ ਹਾਕੀ ਦੀ, ਜਿਸ ਵਿੱਚ ਬੀਤੇ ਦਿਨੀ ਭਾਰਤੀ ਹਾਕੀ ਦੇ ਸਾਲਾਨਾ ਪੁਰਸਕਾਰਾਂ ਦਾ ਐਲਾਨ ਹੋਇਆ ਹੈ। ਭਾਰਤੀ ਪੁਰਸ਼ ਹਾਕੀ ਟੀਮ ਦੇ ਨੌਜਵਾਨ ਮਿਡਫੀਲਡਰ ਹਾਰਦਿਕ ਸਿੰਘ ਅਤੇ ਔਰਤਾਂ ਦੀ ਕੌਮੀ ਟੀਮ ਦੀ ਡਿਫੈਂਡਰ ਸਲੀਮਾ ਟੇਟੇ ਨੂੰ ਸਾਲ ਵੀਹ ਸੌ ਤੇਈ ਦੇ ਲਈ ਕ੍ਰਮਵਾਰ ਪੁਰਸ਼ ਅਤੇ ਮਹਿਲਾ ਸਰਬੋਤਮ ਖਿਡਾਰੀ ਦਾ hockey India Balbir Singh senior ਪੁਰਸਕਾਰ ਦਿੱਤਾ ਗਿਆ, ਜਦਕਿ ਮੇਜਰ ਧਿਆਨ ਚੰਦ ਦੇ ਨਾਂ ਉੱਤੇ ਦਿੱਤਾ ਜਾਂਦਾ ਤਾ ਉਮਰ ਪ੍ਰਾਪਤੀ ਸਨਮਾਨ ਉਹਨਾਂ ਦੇ ਪੁੱਤਰ ਅਸ਼ੋਕ ਕੁਮਾਰ ਨੂੰ ਮਿਲਿਆ ਹੈ। ਟੋਕੀਓ ਓਲੰਪਿਕ ਖੇਡਾਂ ਵਿੱਚ ਕਾਂਸੀ ਦਾ ਤਗਮਾ ਜੇਤੂ ਭਾਰਤੀ ਹਾਕੀ ਟੀਮ ਦੇ ਮੈਂਬਰ ਹਾਰਦਿਕ ਸਿੰਘ ਨੇ ਸੌ ਤੋਂ ਵੱਧ ਕੌਮਾਂਤਰੀ ਹਾਕੀ ਮੈਚ ਖੇਡੇ ਹੋਏ ਨੇ ਅਤੇ ਇਸ ਦੇ ਨਾਲ ਹੀ ਹਾਰਦਿਕ ਸਿੰਘ ਨੂੰ ਸਾਲ ਦੇ ਸਰਬੋਤਮ ਮਿਡਫੀਲਡ ਖਿਡਾਰੀ ਦਾ ਪੁਰਸਕਾਰ ਵੀ ਦਿੱਤਾ ਗਿਆ। ਦੂਜੇ ਬੰਨੇ ਝਾਰਖੰਡ ਸੂਬੇ ਦੇ ਸਿਮਡੇਗਾ ਜ਼ਿਲ੍ਹੇ ਨਾਲ ਸੰਬੰਧਿਤ ਸਲੀਮਾ ਟੇਟੇ ਟੋਕੀਓ ਓਲੰਪਿਕ ਖੇਡਾਂ ਵਿੱਚ ਚੌਥੇ ਸਥਾਨ ਉੱਤੇ ਰਹੀ ਭਾਰਤੀ ਮਹਿਲਾ ਟੀਮ ਦਾ ਅਹਿਮ ਹਿੱਸਾ ਸੀ। ਰਿਵਾਇਤ ਮੁਤਾਬਕ ਸਾਲ ਦੇ ਸਰਬੋਤਮ ਖਿਡਾਰੀ ਦੇ ਸਨਮਾਨ ਤਹਿਤ ਇਹਨਾਂ ਦੋਹਾਂ ਨੂੰ ਪੁਰਸਕਾਰ ਵਜੋਂ ਪੱਚੀ ਲੱਖ ਰੁਪਏ ਅਤੇ ਪ੍ਰਸ਼ੰਸਾ ਪੱਤਰ ਦਿੱਤਾ ਗਿਆ। ਹਾਕੀ ਇੰਡੀਆ ਦੇ ਸਾਲਾਨਾ ਅਵਾਰਡ ਸਮਾਗਮ ਵਿੱਚ ਪੀ ਆਰ ਸ਼੍ਰੀਜੇਸ਼ ਨੂੰ ਸਾਲ ਵੀਹ ਸੌ ਤੇਈ ਦੇ ਲਈ ਸਰਬੋਤਮ ਗੋਲਕੀਪਰ ਅਤੇ ਭਾਰਤੀ ਪੁਰਸ਼ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਨੂੰ ਸਰਬੋਤਮ ਡਿਫੈਂਡਰ ਦਾ ਸਨਮਾਨ ਮਿਲਿਆ ਹੈ ਅਤੇ ਸਰਬੋਤਮ ਫਾਰਵਰਡ ਖਿਡਾਰੀ ਦਾ ਪੁਰਸਕਾਰ ਅਭਿਸ਼ੇਕ ਨੂੰ ਮਿਲਿਆ ਹੈ। ਅੰਡਰ ਇਕੱਈ ਖਿਡਾਰੀ ਦਾ ਪੁਰਸਕਾਰ ਮਹਿਲਾ ਵਰਗ ਵਿੱਚ ਦੀਪਿਕਾ ਸੋਰੇਂਗ ਅਤੇ ਪੁਰਸ਼ ਵਰਗ ਵਿੱਚ ਅਰੀਜੀਤ ਸਿੰਘ ਹੁੰਦਲ ਨੂੰ ਦਿੱਤਾ ਗਿਆ।
ਹਾਕੀ ਦੀ ਗੱਲ ਨੂੰ ਜਾਰੀ ਰੱਖਦੇ ਹੋਏ ਹੁਣ ਔਰਤਾਂ ਦੀ ਹਾਕੀ ਟੀਮ ਵੱਲ ਆਉਂਦੇ ਹਾਂ, ਜਿਸ ਵੱਲੋਂ ਆਉਂਦੇ ਦਿਨਾਂ ਦੇ ਮੁਕਾਬਲਿਆਂ ਦੀ ਤਿਆਰੀ ਕੀਤੀ ਜਾ ਰਹੀ ਹੈ। ਗੋਲਕੀਪਰ ਸਵਿਤਾ ਪੂਨੀਆ ਅਤੇ ਫਾਰਵਰਡ ਵੰਦਨਾ ਕਟਾਰੀਆ ਤੇ ਕਈ ਤਜਰਬੇਕਾਰ ਖਿਡਾਰਨਾਂ ਸਮੇਤ ਕੁੱਲ ਸੱਠ ਖਿਡਾਰਨਾਂ ਸੱਤ ਦਿਨ ਦੇ ਮੁਲਾਂਕਣ ਕੈਂਪ ਵਿੱਚ ਹਿੱਸਾ ਲੈ ਰਹੀਆਂ ਨੇ। ਇਸ ਕੈਂਪ ਤੋਂ ਬਾਅਦ ਟਰਾਇਲ ਹੋਣਗੇ, ਜਿਨ੍ਹਾਂ ਦੇ ਆਧਾਰ ਉੱਤੇ ਰਾਸ਼ਟਰੀ ਟੀਮ ਲਈ ਤੇਤੀ ਸੰਭਾਵਿਤ ਖਿਡਾਰਨਾਂ ਦੀ ਚੋਣ ਕੀਤੀ ਜਾਵੇਗੀ। ਇਸ ਮੁਲਾਂਕਣ ਕੈਂਪ ਦਾ ਆਯੋਜਨ ਭਾਰਤੀ ਖੇਡ ਅਥਾਰਟੀ ਯਾਨੀ ਕਿ ਸਾਈ ਕੰਪਲੈਕਸ ਵਿੱਚ ਕੀਤਾ ਜਾ ਰਿਹਾ ਹੈ। ਭਵਿੱਖ ਦੇ ਕੋਚਿੰਗ ਕੈਂਪ ਅਤੇ ਕੌਮਾਂਤਰੀ ਦੌਰਿਆਂ ਲਈ ਸੰਭਾਵਿਤ ਖਿਡਾਰਨਾਂ ਦੀ ਗਿਣਤੀ ਤੇਤੀ ਕਰਨ ਲਈ ਛੇ ਅਤੇ ਸੱਤ ਅਪ੍ਰੈਲ ਨੂੰ ਟਰਾਇਲ ਦਾ ਆਯੋਜਨ ਕੀਤਾ ਜਾਵੇਗਾ। ਸਾਰੀਆਂ ਖਿਡਾਰਨਾਂ ਮਹਿਲਾ ਹਾਕੀ ਟੀਮ ਦੀ ਕੋਚ ਅੰਕਿਤਾ ਬੀ ਐਸ ਨੂੰ ਰਿਪੋਰਟ ਕਰਨਗੀਆਂ, ਜਿਨ੍ਹਾਂ ਨੂੰ ਯਾਨਿਕ ਸ਼ੌਪਮੈਨ ਦੇ ਅਸਤੀਫੇ ਤੋਂ ਬਾਅਦ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ। ਕੈਂਪ ਲਈ ਚੁਣੀਆਂ ਗਈਆਂ ਖਿਡਾਰਨਾਂ ਵਿੱਚ ਕਈ ਨਵੇਂ ਚਿਹਰੇ ਵੀ ਸ਼ਾਮਲ ਕੀਤੇ ਗਏ ਨੇ ਅਤੇ ਇੱਕ ਸੰਤੁਲਨ ਵਾਲੀ ਟੀਮ ਚੁਣਨ ਉੱਤੇ ਖਾਸ ਜ਼ੋਰ ਦਿੱਤਾ ਜਾ ਰਿਹਾ ਹੈ। ਭਾਰਤ ਦੀ ਇੱਕ ਬਹੁਤ ਹੀ ਕਾਬਿਲ ਔਰਤ ਐਥਲੀਟ ਵੱਲੋਂ ਲੰਮੇ ਸਮੇਂ ਬਾਅਦ ਖੇਡਾਂ ਵਿੱਚ ਵਾਪਸੀ ਕੀਤੀ ਗਈ ਹੈ। ਆਓ ਜਾਣਦੇ ਹਾਂ ਇਸ ਖਿਡਾਰਨ ਬਾਰੇ। ਟੋਕੀਓ ਓਲੰਪਿਕ ਖੇਡਾਂ ਦੀ ਚਾਂਦੀ ਦਾ ਤਗਮਾ ਜੇਤੂ ਭਾਰਤੀ ਵੇਟਲਿਫਟਰ ਮੀਰਾਬਾਈ ਚਾਨੂ ਨੇ I W F ਵਿਸ਼ਵ ਕੱਪ ਵਿੱਚ ਔਰਤਾਂ ਦੇ ਉਣੰਜਾ ਕਿਲੋਗ੍ਰਾਮ ਭਾਰ ਵਰਗ ਦੇ ਗਰੁੱਪ ਬੀ ਵਿੱਚ ਤੀਜਾ ਸਥਾਨ ਹਾਸਲ ਕਰਕੇ ਪੈਰਿਸ ਓਲੰਪਿਕ ਖੇਡਾਂ ਵਿੱਚ ਆਪਣਾ ਸਥਾਨ ਪੱਕਾ ਕਰ ਲਿਆ। ਸੱਟ ਕਾਰਨ ਛੇ ਮਹੀਨੇ ਬਾਅਦ ਵਾਪਸੀ ਕਰਨ ਵਾਲੀ ਮੀਰਾਬਾਈ ਚਾਨੂ ਨੇ ਇਕਿਆਸੀ ਕਿਲੋ ਅਤੇ ਇੱਕ ਸੌ ਤਿੰਨ ਕਿਲੋ ਦੀਆਂ ਕੋਸ਼ਿਸ਼ਾਂ ਨਾਲ ਕੁੱਲ ਇੱਕ ਸੌ ਚੁਰਾਸੀ ਕਿਲੋ ਭਾਰ ਚੁੱਕਿਆ। ਇਸ ਮੁਕਾਮ ਦੀ ਖਾਸ ਗੱਲ ਇਹ ਸੀ ਕਿ ਇਹ ਪੈਰਿਸ ਓਲੰਪਿਕ ਖੇਡਾਂ ਲਈ ਅੰਤਿਮ ਅਤੇ ਲਾਜ਼ਮੀ ਕੁਆਲੀਫਾਇਰ ਟੂਰਨਾਮੈਂਟ ਹੈ। ਆਪਣੇ ਇਵੈਂਟ ਦੇ ਪੂਰਾ ਹੋਣ ਦੇ ਨਾਲ ਮੀਰਾਬਾਈ ਚਾਨੂ ਨੇ ਪੈਰਿਸ ਓਲੰਪਿਕ ਖੇਡਾਂ ਲਈ ਨਿਰਧਾਰਿਤ ਮਾਪਦੰਡਾਂ ਨੂੰ ਮੁਕੰਮਲ ਕਰ ਲਿਆ ਹੈ, ਜਿਸ ਵਿੱਚ ਦੋ ਲਾਜ਼ਮੀ ਟੂਰਨਾਮੈਂਟਾਂ ਵਿੱਚ ਹਿੱਸਾ ਲੈਣਾ ਅਤੇ ਤਿੰਨ ਹੋਰ ਕੁਆਲੀਫਾਇਰ ਸ਼ਾਮਲ ਹੁੰਦੇ ਨੇ। ਭਾਰਤ ਦੀ ਸਾਲ ਦੋ ਹਜ਼ਾਰ ਸਤਾਰਾਂ ਦੀ ਵਿਸ਼ਵ ਚੈਂਪੀਅਨ ਮੀਰਾਬਾਈ ਚਾਨੂ ਨੇ ਆਖਰੀ ਵਾਰ ਪਿਛਲੇ ਸਾਲ ਸਤੰਬਰ ਮਹੀਨੇ ਵਿੱਚ ਏਸ਼ੀਆਈ ਖੇਡਾਂ ਵਿੱਚ ਹਿੱਸਾ ਲਿਆ ਸੀ, ਜਿੱਥੇ ਉਹ ਜ਼ਖਮੀ ਹੋ ਗਈ ਸੀ। ਇਸ ਵਾਰ ਭਾਵੇਂ ਉਹ ਆਪਣਾ ਸਰਬੋਤਮ ਪ੍ਰਦਰਸ਼ਨ ਤਾਂ ਨਹੀਂ ਕਰ ਸਕੀ, ਪਰ ਪੰਜ ਵਾਰ ਭਾਰ ਚੁੱਕਣ ਵਿੱਚ ਉਸਨੇ ਕੋਈ ਗਲਤੀ ਨਹੀਂ ਕੀਤੀ ਅਤੇ ਵਧੀਆ ਪ੍ਰਦਰਸ਼ਨ ਕਰਨ ਦੇ ਨਾਲ-ਨਾਲ ਉਸਨੇ ਪੈਰਿਸ ਓਲੰਪਿਕ ਖੇਡਾਂ ਵਿੱਚ ਆਪਣੀ ਥਾਂ ਪੱਕੀ ਕਰ ਲਈ ਹੈ।
ਭਾਰਤੀ ਖਿਡਾਰੀਆਂ ਦੀ ਪ੍ਰਾਪਤੀ ਦੀ ਗੱਲ ਨੂੰ ਜਾਰੀ ਰੱਖਦੇ ਹੋਏ ਹੁਣ ਆਉਂਦੇ ਹਾਂ ਟੈਨਿਸ ਦੀ ਦੁਨੀਆ ਵੱਲ, ਜਿੱਥੇ ਇੱਕ ਤਜਰਬੇਕਾਰ ਭਾਰਤੀ ਖਿਡਾਰੀ ਨੇ ਇੱਕ ਹੋਰ ਨਵਾਂ ਰਿਕਾਰਡ ਬਣਾਇਆ ਹੈ। ਭਾਰਤ ਦੇ ਸਟਾਰ ਟੈਨਿਸ ਖਿਡਾਰੀ ਰੋਹਨ ਬੋਪੰਨਾ ਨੇ ਸਭ ਤੋਂ ਵੱਡੀ ਉਮਰ ਦੇ A T P masters ਇੱਕ ਹਜ਼ਾਰ ਚੈਂਪੀਅਨ ਬਣਨ ਦੇ ਆਪਣੇ ਰਿਕਾਰਡ ਵਿੱਚ ਸੁਧਾਰ ਕਰਦਿਆਂ ਇੱਕ ਹੋਰ ਵੱਡਾ ਮਾਣ ਹਾਸਲ ਕੀਤਾ ਹੈ ਅਤੇ ਆਸਟ੍ਰੇਲੀਆ ਦੇਸ਼ ਦੇ ਆਪਣੇ ਜੋੜੀਦਾਰ ਮੈਥਿਊ ਐਬਡਨ ਨਾਲ ਮਿਲ ਕੇ ਅਮਰੀਕਾ ਦੇ ਮਿਆਮੀ ਓਪਨ ਟੂਰਨਾਮੈਂਟ ਵਿੱਚ ਪੁਰਸ਼ ਡਬਲਜ਼ ਦਾ ਖਿਤਾਬ ਜਿੱਤ ਲਿਆ। ਇਸ ਸਾਲ ਆਪਣਾ ਸ਼ਾਨਦਾਰ ਪ੍ਰਦਰਸ਼ਨ ਜਾਰੀ ਰੱਖਦਿਆਂ ਚੁਤਾਲੀ ਸਾਲਾ ਰੋਹਨ ਬੋਪੰਨਾ ਅਤੇ ਮੈਥਿਊ ਐਬਡਨ ਦੀ ਜੋੜੀ ਨੇ ਸ਼ੁਰੂਆਤੀ ਸੈੱਟ ਵਿੱਚ ਪਛੜਨ ਮਗਰੋਂ ਹਾਰਡ ਰੌਕ ਸਟੇਡੀਅਮ ਵਿੱਚ ਕ੍ਰੋਏਸ਼ੀਆ ਦੇ ਈਵਾਨ ਡੋਡਿਗ ਅਤੇ ਅਮਰੀਕਾ ਦੇ ਆਸਟਿਨ ਕ੍ਰੇਜੀਸੈਕ ਦੀ ਜੋੜੀ ਉੱਤੇ ਛੇ ਸੱਤ, ਛੇ ਤਿੰਨ ਅਤੇ ਦਸ ਛੇ ਦੇ ਫਰਕ ਨਾਲ ਜਿੱਤ ਦਰਜ ਕੀਤੀ। ਇਸ ਜਿੱਤ ਦੇ ਨਾਲ ਹੀ ਰੋਹਨ ਬੋਪੰਨਾ ਨੇ ਪਿਛਲੇ ਸਾਲ ਬਣਾਏ ਆਪਣੇ ਹੀ ਰਿਕਾਰਡ ਵਿੱਚ ਸੁਧਾਰ ਕੀਤਾ। ਉਸ ਨੇ ਬੀਤੇ ਸਾਲ ਤਰਤਾਲੀ ਸਾਲ ਦੀ ਉਮਰ ਵਿੱਚ ਇੰਡੀਅਨ ਵੈਲਜ਼ ਖਿਤਾਬ ਜਿੱਤਿਆ ਸੀ। ਰੋਹਨ ਬੋਪੰਨਾ ਨੇ ਇਸ ਦੇ ਨਾਲ ਹੀ ਡਬਲਜ਼ ਦਰਜਾਬੰਦੀ ਵਿੱਚ ਚੋਟੀ ਦਾ ਸਥਾਨ ਵੀ ਹਾਸਲ ਕੀਤਾ ਹੈ। ਇਹ ਬੋਪੰਨਾ ਦਾ ਚੌਦ੍ਹਵਾਂ A T P masters ਇੱਕ ਹਜ਼ਾਰ ਟੂਰਨਾਮੈਂਟ ਫਾਈਨਲ ਸੀ। ਰੋਹਨ ਬੋਪੰਨਾ ਨੇ ਇਸ ਦੌਰਾਨ ਇੱਕ ਹੋਰ ਪ੍ਰਾਪਤੀ ਵੀ ਕੀਤੀ ਹੈ। ਉਹ ਲੀਐਂਡਰ ਪੇਸ ਮਗਰੋਂ ਸਾਰੇ ਨੌ A T P masters ਮੁਕਾਬਲਿਆਂ ਦੇ ਫਾਈਨਲ ਵਿੱਚ ਪਹੁੰਚਣ ਵਾਲਾ ਦੂਜਾ ਭਾਰਤੀ ਖਿਡਾਰੀ ਵੀ ਬਣ ਗਿਆ ਹੈ। ਰੋਹਨ ਬੋਪੰਨਾ ਅਤੇ ਐਬਡਨ ਲੰਮੇ ਸਮੇਂ ਤੋਂ ਵੱਡੇ ਟੂਰਨਾਮੈਂਟਾਂ ਵਿੱਚ ਚੰਗਾ ਪ੍ਰਦਰਸ਼ਨ ਕਰ ਰਹੇ ਨੇ ਅਤੇ ਜੇਤੂ ਲੈਅ ਵਿੱਚ ਖੇਡ ਰਹੇ ਨੇ। ਇਸ ਸਾਲ ਆਸਟ੍ਰੇਲੀਅਨ ਓਪਨ ਵਿੱਚ ਆਪਣਾ ਪਹਿਲਾ ਡਬਲਜ਼ ਗ੍ਰੈਂਡ ਸਲੈਮ ਖਿਤਾਬ ਜਿੱਤਣ ਵਾਲੇ ਰੋਹਨ ਬੋਪੰਨਾ ਨੇ ਮਾਸਟਰਜ਼ ਇੱਕ ਹਜ਼ਾਰ ਅਤੇ ਗ੍ਰੈਂਡ ਸਲੈਮ ਵਿੱਚ ਵੀ ਚੰਗਾ ਪ੍ਰਦਰਸ਼ਨ ਕੀਤਾ ਹੈ। ਹੁਣ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਇੱਕ ਨੌਜਵਾਨ ਟੈਨਿਸ ਖਿਡਾਰੀ ਦੀ, ਜਿਸ ਨੇ ਪਿਛਲੇ ਸਮੇਂ ਦੌਰਾਨ ਲਗਾਤਾਰ ਅੱਗੇ ਵੱਲ ਨੂੰ ਕਦਮ ਵਧਾਏ ਨੇ ਅਤੇ ਹੁਣ ਇਸੇ ਲੜੀ ਵਿੱਚ ਇੱਕ ਹੋਰ ਪ੍ਰਾਪਤੀ ਕੀਤੀ ਹੈ। ਚੋਟੀ ਦੇ ਭਾਰਤੀ ਟੈਨਿਸ ਖਿਡਾਰੀ ਸੁਮਿਤ ਨਾਗਲ ਨੇ ਪਿਛਲੇ ਦਿਨਾਂ ਵਿੱਚ ਪ੍ਰਭਾਵਸ਼ਾਲੀ ਪ੍ਰਦਰਸ਼ਨ ਦੇ ਦਮ ਉੱਤੇ ਜਾਰੀ ਹੋਈ ਤਾਜ਼ਾ A T P singles ਦਰਜਾਬੰਦੀ ਵਿੱਚ ਆਪਣੇ ਕੈਰੀਅਰ ਦੀ ਸਭ ਤੋਂ ਉੱਪਰਲੀ ਪਚਾਨਵੇਵੇਂ ਨੰਬਰ ਦੀ ਰੈਂਕਿੰਗ ਹਾਸਲ ਕਰ ਲਈ ਹੈ। ਸੁਮਿਤ ਨਾਗਲ ਦੀ ਇਸ ਤੋਂ ਪਹਿਲਾਂ ਸਭ ਤੋਂ ਵਧੀਆ ਰੈਂਕਿੰਗ ਸਤਾਨਵੇਂ ਨੰਬਰ ਦੀ ਸੀ। ਉਸ ਨੇ ਇਹ ਰੈਂਕਿੰਗ ਫਰਵਰੀ ਵਿੱਚ A T P Challenger ਪੱਧਰ ਦੇ ਚੇਨਈ ਓਪਨ ਟੂਰਨਾਮੈਂਟ ਨੂੰ ਜਿੱਤਣ ਤੋਂ ਬਾਅਦ ਹਾਸਲ ਕੀਤੀ ਸੀ।
ਸੁਮਿਤ ਨਾਗਲ ਨੇ ਜਨਵਰੀ ਵਿੱਚ ਆਸਟ੍ਰੇਲੀਅਨ ਓਪਨ ਦੇ ਮੁੱਖ ਡਰਾਅ ਵਿੱਚ ਜਗ੍ਹਾ ਬਣਾ ਕੇ ਸੁਰਖੀਆਂ ਬਟੋਰੀਆਂ ਸਨ। ਉਹ ਇਸ ਮੁਕਾਬਲੇ ਵਿੱਚ ਦਰਜਾ ਪ੍ਰਾਪਤ ਖਿਡਾਰੀ ਨੂੰ ਹਰਾਉਣ ਵਾਲਾ ਪਹਿਲਾ ਭਾਰਤੀ ਵੀ ਬਣਿਆ ਸੀ, ਪਰ ਦੂਜੇ ਦੌਰ ਵਿੱਚ ਚੀਨ ਦੇ ਸ਼ਾਂਗ ਯੁਨ ਚੇਂਗ ਹੱਥੋਂ ਹਾਰ ਕੇ ਬਾਹਰ ਹੋ ਗਿਆ ਸੀ, ਪਰ ਹੁਣ ਉਸ ਨੇ ਰੈਂਕਿੰਗ ਵਿੱਚ ਸੁਧਾਰ ਕਰ ਲਿਆ ਹੈ। ਹੁਣ ਚੱਲਦੇ ਹਾਂ ਬੈਡਮਿੰਟਨ ਦੀ ਖੇਡ ਵੱਲ, ਜਿੱਥੇ ਭਾਰਤ ਦੀ ਚਰਚਿਤ ਡਬਲਜ਼ ਜੋੜੀ ਨੇ ਇੱਕ ਕੌਮਾਂਤਰੀ ਮੁਕਾਮ ਹਾਸਲ ਕੀਤਾ ਹੈ, ਜਿਸ ਦੀ ਤਫਸੀਲ ਵਿੱਚ ਗੱਲ ਕਰਨੀ ਬਣਦੀ ਹੈ। ਭਾਰਤੀ ਬੈਡਮਿੰਟਨ ਸਟਾਰ ਚਿਰਾਗ ਸ਼ੈਟੀ ਅਤੇ ਸਾਤਵਿਕ ਸਾਈਰਾਜ ਰੰਕੀ ਰੈਡੀ ਨੇ ਕੁੱਲ ਦਸ ਹਫ਼ਤਿਆਂ ਤੱਕ ਦੁਨੀਆ ਦੀ ਨੰਬਰ ਇੱਕ ਜੋੜੀ ਰਹਿਣ ਦੇ ਨਾਲ ਹੀ ਇੱਕ ਨਵਾਂ ਰਿਕਾਰਡ ਆਪਣੇ ਨਾਂ ਕਰ ਲਿਆ। ਇਹ ਰਿਕਾਰਡ ਇਹ ਹੈ ਕਿ ਇਸ ਤੋਂ ਪਹਿਲਾਂ ਕੋਈ ਵੀ ਹੋਰ ਭਾਰਤੀ ਬੈਡਮਿੰਟਨ ਖਿਡਾਰੀ ਬੀ ਡਬਲਿਊ ਐਫ ਰੈਂਕਿੰਗ ਵਿੱਚ ਚੋਟੀ ਉੱਤੇ ਇੰਨੇ ਸਮੇਂ ਤੱਕ ਕਾਇਮ ਨਹੀਂ ਰਿਹਾ। ਇਸ ਉਪਲਬਧੀ ਦੇ ਨਾਲ ਹੀ ਚਿਰਾਗ ਸਾਤਵਿਕ ਦੀ ਜੋੜੀ ਨੇ ਬੈਡਮਿੰਟਨ ਰੈਂਕਿੰਗ ਵਿੱਚ ਚੋਟੀ ਉੱਤੇ ਨੌ ਹਫ਼ਤਿਆਂ ਤੱਕ ਰਹਿਣ ਦੇ ਸਾਇਨਾ ਨੇਹਵਾਲ ਦੇ ਰਿਕਾਰਡ ਨੂੰ ਤੋੜ ਦਿੱਤਾ ਹੈ। ਏਸ਼ੀਆਈ ਖੇਡਾਂ ਦੇ ਚੈਂਪੀਅਨ ਚਿਰਾਗ ਸਾਤਵਿਕ ਨੇ ਚਾਈਨਾ ਮਾਸਟਰਜ਼, ਮਲੇਸ਼ੀਆ ਓਪਨ ਅਤੇ ਇੰਡੀਆ ਓਪਨ ਦੇ ਫਾਈਨਲ ਵਿੱਚ ਪਹੁੰਚਣ ਤੋਂ ਬਾਅਦ ਇਸ ਸਾਲ ਤੇਈ ਜਨਵਰੀ ਨੂੰ ਬੈਡਮਿੰਟਨ ਵਿਸ਼ਵ ਫੈਡਰੇਸ਼ਨ ਯਾਨੀ ਕਿ ਬੀ ਡਬਲਿਊ ਐਫ ਵਿਸ਼ਵ ਰੈਂਕਿੰਗ ਵਿੱਚ ਚੋਟੀ ਦੇ ਸਥਾਨ ਉੱਤੇ ਜਗ੍ਹਾ ਬਣਾਈ ਸੀ। ਬੀਤੇ ਮਾਰਚ ਮਹੀਨੇ ਵਿੱਚ ਫ੍ਰੈਂਚ ਓਪਨ ਜਿੱਤ ਕੇ ਚਿਰਾਗ ਅਤੇ ਸਾਤਵਿਕ ਨੇ ਚੋਟੀ ਉੱਤੇ ਆਪਣੀ ਜਗ੍ਹਾ ਹੋਰ ਮਜ਼ਬੂਤ ਕਰ ਲਈ ਸੀ ਅਤੇ ਹੁਣ ਦਰਜਾਬੰਦੀ ਪੱਖੋਂ ਵੀ ਦੋਹਾਂ ਨੇ ਇੱਕ ਨਵਾਂ ਰਿਕਾਰਡ ਬਣਾ ਦਿੱਤਾ ਹੈ ਅਤੇ ਬੈਡਮਿੰਟਨ ਦੀ ਖੇਡ ਵਿੱਚ ਲਗਾਤਾਰ ਅੱਗੇ ਵਧ ਰਹੇ ਨੇ। ਭਾਰਤ ਦੀ ਸਭ ਤੋਂ ਚਰਚਿਤ ਕ੍ਰਿਕਟ ਲੀਗ ਆਈ ਪੀ ਐਲ ਦੇ ਮੁਕਾਬਲੇ ਲਗਾਤਾਰ ਚੱਲ ਰਹੇ ਨੇ ਅਤੇ ਇਹਨਾਂ ਮੁਕਾਬਲਿਆਂ ਵਿੱਚ ਤੇਜ਼ ਤਰਾਰ ਕ੍ਰਿਕਟ ਖੇਡੀ ਜਾ ਰਹੀ ਹੈ, ਤੇਜ਼ ਤਰਾਰ ਨਤੀਜੇ ਵੀ ਸਾਹਮਣੇ ਆ ਰਹੇ ਨੇ। ਹੁਣ ਤੱਕ ਦੇ ਹੋਏ ਮੁਕਾਬਲਿਆਂ ਵਿੱਚ ਚੇਨਈ ਅਤੇ ਰਾਜਸਥਾਨ ਦੀਆਂ ਟੀਮਾਂ ਕਾਫੀ ਮਜ਼ਬੂਤ ਸਾਬਤ ਹੋ ਰਹੀਆਂ ਨੇ, ਜਦਕਿ ਮੁੰਬਈ ਦੀ ਟੀਮ ਉੱਤੇ ਕਾਫੀ ਲੋਕਾਂ ਦਾ ਧਿਆਨ ਲੱਗਿਆ ਹੋਇਆ ਹੈ, ਪਰ ਇਹ ਟੀਮ ਸ਼ੁਰੂ ਵਿੱਚ ਹੀ ਲੜਖੜਾਉਂਦੀ ਹੋਈ ਨਜ਼ਰ ਆ ਰਹੀ ਹੈ। ਹਾਰਦਿਕ ਪਾਂਡਿਆ ਦੀ ਕਪਤਾਨੀ ਵਿੱਚ ਮੁੰਬਈ ਨੂੰ ਪਹਿਲੇ ਤਿੰਨ ਮੈਚਾਂ ਵਿੱਚ ਲਗਾਤਾਰ ਹਾਰ ਦਾ ਸਾਹਮਣਾ ਕਰਨਾ ਪਿਆ। ਮੁੰਬਈ ਇੰਡੀਅਨਜ਼ ਨੂੰ ਆਪਣੇ ਪਹਿਲੇ ਹੀ ਮੁਕਾਬਲੇ ਵਿੱਚ ਗੁਜਰਾਤ ਟਾਈਟਨਜ਼ ਅਤੇ ਫਿਰ ਹੈਦਰਾਬਾਦ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਜਦਕਿ ਤੀਜੇ ਮੈਚ ਵਿੱਚ ਮੁੰਬਈ ਨੂੰ ਰਾਜਸਥਾਨ ਰਾਇਲਜ਼ ਨੇ ਵੀ ਕਾਫੀ ਆਰਾਮ ਨਾਲ ਹਰਾਇਆ। ਹਾਰਦਿਕ ਪਾਂਡਿਆ ਦੇ ਦੂਜੀ ਵਾਰ ਮੁੰਬਈ ਇੰਡੀਅਨਜ਼ ਨਾਲ ਜੁੜਨ ਤੋਂ ਬਾਅਦ ਮੁੰਬਈ ਟੀਮ ਨੇ ਟੂਰਨਾਮੈਂਟ ਵਿੱਚ ਜਿਹੜੇ ਸ਼ੁਰੂਆਤੀ ਮੈਚ ਖੇਡੇ, ਉਹਨਾਂ ਨੂੰ ਵੇਖ ਕੇ ਅਜਿਹਾ ਲੱਗਦਾ ਹੈ ਕਿ ਹਾਰਦਿਕ ਪਾਂਡਿਆ ਦੇ ਸਾਹਮਣੇ ਕਾਫੀ ਸਮੱਸਿਆਵਾਂ ਮੌਜੂਦ ਨੇ ਅਤੇ ਹਾਲੇ ਤੱਕ ਉਹ ਕਪਤਾਨੀ ਵਿੱਚ ਵੀ ਸਹਿਜ ਨਜ਼ਰ ਨਹੀਂ ਆਇਆ।
ਹਾਰਦਿਕ ਪਾਂਡਿਆ ਨੂੰ ਆਈ ਪੀ ਐਲ ਵਿੱਚ ਲਿਆਉਣ ਵਾਲੀ ਟੀਮ ਮੁੰਬਈ ਇੰਡੀਅਨਸ ਦੇ ਨਾਲ ਦੁਬਾਰਾ ਜੁੜਨ ਦੇ ਬਾਵਜੂਦ ਕੋਈ ਲਾਭ ਹੁੰਦਾ ਹੋਇਆ ਫਿਲਹਾਲ ਵਿਖਾਈ ਨਹੀਂ ਦੇ ਰਿਹਾ ਅਤੇ ਪਹਿਲੇ ਗੇੜ ਵਿੱਚ ਉਸ ਦੀ ਅਤੇ ਟੀਮ ਦੀ ਦੋਹਾਂ ਦੀ ਲੈਅ ਨਜ਼ਰ ਨਹੀਂ ਆ ਰਹੀ। ਇਸ ਦਰਮਿਆਨ ਆਈ ਪੀ ਐਲ ਵਿੱਚ ਬੀਤੇ ਦਿਨੀ ਇੱਕ ਵੱਡਾ ਰਿਕਾਰਡ ਬਣਿਆ, ਜਦੋਂ ਇੱਕ ਮੈਚ ਵਿੱਚ ਕਿਸੇ ਵੀ ਟੀਮ ਵੱਲੋਂ ਸਭ ਤੋਂ ਵੱਡੇ ਸਕੋਰ ਦਾ ਇੱਕ ਨਵਾਂ ਮੁਕਾਮ ਸਿਰਜਿਆ ਗਿਆ। ਇਸ ਵਾਰ ਆਈ ਪੀ ਐਲ ਦੇ ਅੱਠਵੇਂ ਮੈਚ ਵਿੱਚ ਹੈਦਰਾਬਾਦ ਦੇ ਸਟੇਡੀਅਮ ਵਿੱਚ ਆਈ ਪੀ ਐਲ ਦੇ ਇਤਿਹਾਸ ਦਾ ਇੱਕ ਅਜਿਹਾ ਮੈਚ ਖੇਡਿਆ ਗਿਆ ਜਿਸ ਨੇ ਰਿਕਾਰਡ ਬਣਾ ਦਿੱਤੇ। ਸਨਰਾਈਜ਼ਰਸ ਹੈਦਰਾਬਾਦ ਅਤੇ ਮੁੰਬਈ ਇੰਡੀਅਨਜ਼ ਵਿਚਾਲੇ ਖੇਡੇ ਗਏ ਇਸ ਮੈਚ ਵਿੱਚ ਦੌੜਾਂ ਦੀ ਅਜਿਹੀ ਖਲਬਲੀ ਮਚੀ ਕਿ ਟੂਰਨਾਮੈਂਟ ਦੇ ਇਤਿਹਾਸ ਵਿੱਚ ਕਈ ਰਿਕਾਰਡ ਇੱਕੋ ਦਿਨ ਵਿੱਚ ਟੁੱਟ ਗਏ। ਇਸ ਵੱਡੇ ਸਕੋਰ ਵਾਲੇ ਮੈਚ ਵਿੱਚ ਪਹਿਲਾਂ ਬੱਲੇਬਾਜ਼ੀ ਕਰਦਿਆਂ ਹੈਦਰਾਬਾਦ ਨੇ ਆਪਣੇ ਤਿੰਨ ਬੱਲੇਬਾਜ਼ਾਂ ਦੀਆਂ ਤੂਫਾਨੀ ਪਾਰੀਆਂ ਦੀ ਬਦੌਲਤ ਤਿੰਨ ਵਿਕਟਾਂ ਦੇ ਨੁਕਸਾਨ ਉੱਤੇ ਦੋ ਸੌ ਸਤੱਤਰ ਦੌੜਾਂ ਬਣਾ ਕੇ ਆਈ ਪੀ ਐਲ ਇਤਿਹਾਸ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਸਕੋਰ ਬਣਾਇਆ। ਜਵਾਬ ਵਿੱਚ ਮੁੰਬਈ ਦੇ ਬੱਲੇਬਾਜ਼ਾਂ ਨੇ ਵੀ ਆਪਣੀ ਪੂਰੀ ਤਾਕਤ ਵਿਖਾਉਣ ਦੀ ਕੋਸ਼ਿਸ਼ ਕੀਤੀ। ਵੀਹ ਓਵਰਾਂ ਵਿੱਚ ਪੰਜ ਵਿਕਟਾਂ ਉੱਤੇ ਦੋ ਸੌ ਛਿਆਲੀ ਦੌੜਾਂ ਵੀ ਬਣਾਈਆਂ, ਪਰ ਜਿੱਤ ਤੋਂ ਇਕੱਤੀ ਦੌੜਾਂ ਪਿੱਛੇ ਰਹਿ ਗਏ। ਦੋਵਾਂ ਟੀਮਾਂ ਦਾ ਕੁੱਲ ਸਕੋਰ ਜੇਕਰ ਜੋੜਿਆ ਜਾਵੇ ਤਾਂ ਇਸ ਮੈਚ ਵਿੱਚ ਕੁੱਲ ਚਾਲੀ ਓਵਰਾਂ ਵਿੱਚ ਪੰਜ ਸੌ ਤੇਈ ਦੌੜਾਂ ਬਣੀਆਂ। ਆਈ ਪੀ ਐਲ ਦੇ ਇਤਿਹਾਸ ਵਿੱਚ ਪਹਿਲੀ ਵਾਰ ਇੱਕ ਮੈਚ ਵਿੱਚ ਕੁੱਲ ਪੰਜ ਸੌ ਤੋਂ ਵੱਧ ਦੌੜਾਂ ਬਣੀਆਂ। ਇਸੇ ਮੈਚ ਵਿੱਚ ਇੱਕ ਹੋਰ ਰਿਕਾਰਡ ਇਹ ਵੀ ਬਣਿਆ ਕਿ ਇਸ ਦੌਰਾਨ ਦੋਵਾਂ ਟੀਮਾਂ ਦੇ ਬੱਲੇਬਾਜ਼ਾਂ ਨੇ ਕੁੱਲ ਅਠੱਤੀ ਛੱਕੇ ਲਾਏ ਅਤੇ ਅਜਿਹਾ ਕਰਦਿਆਂ ਦਰਸ਼ਕਾਂ ਦਾ ਖੂਬ ਮਨੋਰੰਜਨ ਵੀ ਕੀਤਾ। ਇਸ ਵਾਰ ਦੀ ਆਈ ਪੀ ਐਲ ਵਿੱਚ ਭਾਰਤ ਨੂੰ ਇੱਕ ਨਵਾਂ ਤੇਜ਼ ਗੇਂਦਬਾਜ਼ ਵੀ ਮਿਲ ਗਿਆ, ਜੋ ਤੇਜ਼ ਰਫ਼ਤਾਰ ਗੇਂਦਬਾਜ਼ੀ ਕਰਨ ਦੇ ਨਾਲ-ਨਾਲ ਬੱਲੇਬਾਜ਼ਾਂ ਨੂੰ ਕੱਸ ਕੇ ਰੱਖਦਾ ਹੈ। ਇਸ ਤੇਜ਼ ਗੇਂਦਬਾਜ਼ ਦਾ ਨਾਂ ਹੈ ਮਯੰਕ ਯਾਦਵ, ਜੋ ਕਿ ਲਖਨਊ ਦੀ ਟੀਮ ਵੱਲੋਂ ਖੇਡ ਰਿਹਾ ਹੈ। ਮੂਲ ਰੂਪ ਵਿੱਚ ਦਿੱਲੀ ਦੇ ਇਸ ਇੱਕੀ ਸਾਲਾ ਗੇਂਦਬਾਜ਼ ਨੇ ਪੰਜਾਬ ਕਿੰਗਸ ਖਿਲਾਫ ਮੈਚ ਵਿੱਚ ਲਗਾਤਾਰ ਇੱਕ ਸੌ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਗੇਂਦ ਸੁੱਟ ਕੇ ਪੰਜਾਬ ਕਿੰਗਸ ਦੇ ਬੱਲੇਬਾਜ਼ਾਂ ਨੂੰ ਕਾਫੀ ਪਰੇਸ਼ਾਨ ਕੀਤਾ। ਮਯੰਕ ਯਾਦਵ ਨੇ ਜੌਨੀ ਬੇਅਰਸਟੋ, ਪ੍ਰਭਸਿਮਰਨ ਸਿੰਘ ਅਤੇ ਜਿਤੇਸ਼ ਸ਼ਰਮਾ ਵਰਗੇ ਤਜਰਬੇਕਾਰ ਬੱਲੇਬਾਜ਼ਾਂ ਦੀਆਂ ਵਿਕਟਾਂ ਲੈ ਕੇ ਆਪਣੇ ਆਈ ਪੀ ਐਲ ਦੀ ਸ਼ੁਰੂਆਤ ਨੂੰ ਯਾਦਗਾਰ ਬਣਾਇਆ। ਆਪਣੇ ਚਾਰ ਓਵਰਾਂ ਵਿੱਚ ਸਤਾਈ ਦੌੜਾਂ ਦੇ ਕੇ ਤਿੰਨ ਵਿਕਟਾਂ ਲੈਣ ਵਾਲੇ ਇਸ ਗੇਂਦਬਾਜ਼ ਨੇ ਪੰਜਾਬ ਦੀ ਪਾਰੀ ਵਿੱਚ ਇੱਕ ਸੌ ਪਚਵੰਜਾ ਦਸ਼ਮਲਵ ਅੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਗੇਂਦ ਸੁੱਟੀ, ਜੋ ਮੌਜੂਦਾ ਆਈ ਪੀ ਐਲ ਸੀਜ਼ਨ ਦੀ ਸਭ ਤੋਂ ਤੇਜ਼ ਗੇਂਦ ਵਜੋਂ ਦਰਜ ਹੋਈ।
ਤੁਹਾਨੂੰ ਇਹ ਵੀ ਦੱਸ ਦਈਏ ਕਿ ਭਾਰਤ ਦੀ ਘਰੇਲੂ ਟੀ ਟਵੰਟੀ ਲੜੀ ਮੁਸ਼ਤਾਕ ਅਲੀ ਟੀ ਟਵੰਟੀ ਟਰਾਫੀ ਦੌਰਾਨ ਵੀ ਮਯੰਕ ਯਾਦਵ ਨੇ ਇੱਕ ਸੌ ਪਚਵੰਜਾ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਗੇਂਦਬਾਜ਼ੀ ਕੀਤੀ ਹੋਈ ਹੈ। ਮਯੰਕ ਯਾਦਵ ਨੂੰ ਆਈ ਪੀ ਐਲ ਵੀਹ ਸੌ ਬਾਈ ਤੋਂ ਪਹਿਲਾਂ ਲਖਨਊ ਦੀ ਟੀਮ ਨੇ ਚੁਣਿਆ ਸੀ। ਉਸ ਨੇ ਉਦੋਂ ਸਿਰਫ ਦੋ ਪ੍ਰਥਮ ਸ਼੍ਰੇਣੀ ਦੇ ਮੈਚ ਖੇਡੇ ਸਨ। ਉਹ ਵੀਹ ਸੌ ਬਾਈ ਦੇ ਸੀਜ਼ਨ ਵਿੱਚ ਆਈ ਪੀ ਐਲ ਦਾ ਇੱਕ ਵੀ ਮੈਚ ਨਹੀਂ ਖੇਡ ਸਕਿਆ ਸੀ ਅਤੇ ਪਿਛਲੇ ਸਾਲ ਉਹ ਮਾਸਪੇਸ਼ੀਆਂ ਵਿੱਚ ਖਿਚਾਅ ਕਾਰਨ ਪੂਰੇ ਸੀਜ਼ਨ ਤੋਂ ਬਾਹਰ ਰਿਹਾ ਸੀ, ਪਰ ਐਤਕੀ ਉਸ ਦੀ ਰਫ਼ਤਾਰ ਅਤੇ ਗੇਂਦਬਾਜ਼ੀ ਚਰਚਾ ਦਾ ਵਿਸ਼ਾ ਬਣ ਰਹੀ ਹੈ। ਹੁਣ ਗੱਲ ਕਰਦੇ ਹਾਂ ਦੁਨੀਆ ਦੀ ਸਭ ਤੋਂ ਮਕਬੂਲ ਖੇਡ ਫੁੱਟਬਾਲ ਦੀ। ਪਿਛਲੇ ਦਿਨੀ ਹੋਏ ਤਾਜ਼ਾ ਕੌਮਾਂਤਰੀ ਫੁੱਟਬਾਲ ਮੈਚਾਂ ਦੇ ਵੇਰਵੇ ਹਾਸਲ ਕਰੀਏ ਤਾਂ ਕਈ ਵੱਡੇ ਨਤੀਜੇ ਸਾਹਮਣੇ ਆਉਂਦੇ ਨੇ। ਬ੍ਰਾਜ਼ੀਲ ਦੀ ਟੀਮ ਨੇ ਲੂਕਸ ਪੈਕੇਟਾਓ ਵੱਲੋਂ ਵਾਧੂ ਸਮੇਂ ਵਿੱਚ ਪੈਨਲਟੀ ਉੱਤੇ ਕੀਤੇ ਗੋਲ ਦੀ ਬਦੌਲਤ ਇੱਕ ਦੋਸਤਾਨਾ ਮੈਚ ਵਿੱਚ ਯੂਰਪੀ ਟੀਮ ਸਪੇਨ ਨੂੰ ਤਿੰਨ ਤਿੰਨ ਦੀ ਬਰਾਬਰੀ ਉੱਤੇ ਰੋਕ ਲਿਆ। ਕੁੱਲ ਛੇ ਗੋਲਾਂ ਵਾਲਾ ਇਹ ਮੈਚ ਕਾਫੀ ਉਤਰਾਅ ਚੜ੍ਹਾਅ ਅਤੇ ਰੋਮਾਂਚ ਭਰਪੂਰ ਸਾਬਤ ਹੋਇਆ। ਉਧਰ ਜਰਮਨੀ ਦੇ ਖਿਲਾਫ ਪਹਿਲਾ ਮੈਚ ਹਾਰਨ ਤੋਂ ਬਾਅਦ ਫਰਾਂਸ ਨੂੰ ਅਗਲੇ ਮੈਚ ਵਿੱਚ ਜਿੱਤ ਮਿਲੀ, ਪਰ ਇਸ ਦੋਸਤਾਨਾ ਫੁੱਟਬਾਲ ਮੈਚ ਵਿੱਚ ਫਰਾਂਸ ਨੂੰ ਚਿਲੀ ਦੇ ਖਿਲਾਫ ਤਿੰਨ ਦੋ ਨਾਲ ਮਿਲੀ ਜਿੱਤ ਲਈ ਕਾਫੀ ਸੰਘਰਸ਼ ਵੀ ਕਰਨਾ ਪਿਆ। ਯੂਰਪੀਅਨ ਚੈਂਪੀਅਨਸ਼ਿਪ ਵਿੱਚ ਜਿੱਤ ਦੇ ਪ੍ਰਮੁੱਖ ਦਾਅਵੇਦਾਰਾਂ ਵਿੱਚ ਸ਼ਾਮਲ ਫਰਾਂਸ ਦੀ ਟੀਮ ਚਿਲੀ ਖਿਲਾਫ ਉਮੀਦਾਂ ਮੁਤਾਬਕ ਪ੍ਰਦਰਸ਼ਨ ਨਹੀਂ ਕਰ ਸਕੀ। ਫਰਾਂਸ ਦੀ ਜਿੱਤ ਵਿੱਚ ਰੈਂਡਲ ਕੋਲੋ ਮੁਆਨੀ ਨੇ ਅਹਿਮ ਭੂਮਿਕਾ ਨਿਭਾਈ, ਜਿਸ ਨੇ ਇੱਕ ਗੋਲ ਕਰਨ ਤੋਂ ਇਲਾਵਾ ਓਲੀਵਰ ਜੀਰੂ ਦੇ ਗੋਲ ਵਿੱਚ ਸਹਾਇਤਾ ਵੀ ਕੀਤੀ। ਫਰਾਂਸ ਲਈ ਜੋਸੇਫ ਫੋਫਾਨਾ ਨੇ ਵੀ ਇੱਕ ਗੋਲ ਕੀਤਾ। ਚਿਲੀ ਲਈ ਮਾਰਸੇਲੀਨੋ ਨੂਨੇਜ਼ ਅਤੇ ਡਾਰੀਓ ਓਸੈਰੀਓ ਨੇ ਗੋਲ ਕੀਤੇ। ਜਰਮਨ ਟੀਮ ਦੀ ਜੇਕਰ ਗੱਲ ਕਰੀਏ ਤਾਂ ਇਹ ਵੀ ਟੀਮ ਮਜ਼ਬੂਤ ਨਜ਼ਰ ਆ ਰਹੀ ਹੈ ਅਤੇ ਬਦਲਵੇਂ ਖਿਡਾਰੀ ਨਿਕਲਸ ਫੁਲਕਨਬਰਗ ਦੇ ਗੋਲ ਦੀ ਮਦਦ ਨਾਲ ਜਰਮਨੀ ਨੇ ਆਪਣੀ ਜੇਤੂ ਲੈਅ ਜਾਰੀ ਰੱਖਦੇ ਹੋਏ ਇੱਕ ਹੋਰ ਦੋਸਤਾਨਾ ਫੁੱਟਬਾਲ ਮੈਚ ਵਿੱਚ ਨੈਦਰਲੈਂਡਸ ਨੂੰ ਦੋ ਇੱਕ ਨਾਲ ਹਰਾ ਦਿੱਤਾ, ਜਿਸ ਨਾਲ ਇਸ ਸਾਲ ਦੀ ਯੂਰਪੀਅਨ ਚੈਂਪੀਅਨਸ਼ਿਪ ਦੀ ਮੇਜ਼ਬਾਨੀ ਤੋਂ ਪਹਿਲਾਂ ਜਰਮਨ ਟੀਮ ਦਾ ਮਨੋਬਲ ਹੋਰ ਵਧਿਆ ਹੈ। ਦੋ ਮੈਚਾਂ ਵਿੱਚ ਜਰਮਨੀ ਦੀ ਇਹ ਦੂਜੀ ਜਿੱਤ ਸਾਬਤ ਹੋਈ ਅਤੇ ਵੱਡੀ ਜਿੱਤ ਸਾਬਤ ਹੋਈ ਅਤੇ ਇਸ ਤੋਂ ਪਿਛਲੇ ਮੈਚ ਵਿੱਚ ਜਰਮਨੀ ਨੇ ਫਰਾਂਸ ਨੂੰ ਦੋ ਸਿਫਰ ਨਾਲ ਹਰਾਇਆ ਸੀ ਅਤੇ ਇਸ ਨਤੀਜੇ ਦੀ ਸਮੁੱਚੇ ਫੁੱਟਬਾਲ ਜਗਤ ਵਿੱਚ ਗੂੰਜ ਪਈ ਸੀ। ਇਸ ਹਾਰ ਦੇ ਨਾਲ ਨੈਦਰਲੈਂਡਸ ਦੀ ਟੀਮ ਦਾ ਲਗਾਤਾਰ ਚਾਰ ਜਿੱਤਾਂ ਦਾ ਸਿਲਸਿਲਾ ਰੁਕ ਗਿਆ।
ਗੱਲ ਜੇਕਰ ਫੀਫਾ ਵਿਸ਼ਵ ਕੱਪ ਕੁਆਲੀਫਾਇਰ ਦੇ ਮੈਚਾਂ ਦੀ ਹੋਵੇ ਤਾਂ ਆਸਟ੍ਰੇਲੀਆ ਨੇ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕਰਦੇ ਹੋਏ ਲੈਬਨਾਨ ਨੂੰ ਪੰਜ ਸਿਫਰ ਨਾਲ ਕਰਾਰੀ ਹਾਰ ਦਿੱਤੀ, ਜਿਸ ਨਾਲ ਉਹ ਫੁੱਟਬਾਲ ਵਿਸ਼ਵ ਕੱਪ ਵੀਹ ਸੌ ਛੱਬੀ ਦੇ ਏਸ਼ੀਆਈ ਕੁਆਲੀਫਾਇੰਗ ਦੇ ਅੰਤਿਮ ਦੌਰ ਵਿੱਚ ਥਾਂ ਬਣਾਉਣ ਵਾਲੀ ਪਹਿਲੀ ਟੀਮ ਬਣ ਗਈ ਹੈ। ਆਸਟ੍ਰੇਲੀਆ ਦੀ ਗਰੁੱਪ ਆਈ ਵਿੱਚ ਇਹ ਚੌਥੀ ਜਿੱਤ ਹੈ, ਜਿਸ ਨਾਲ ਉਸਨੇ ਦੋ ਮੈਚ ਬਾਕੀ ਰਹਿੰਦੇ ਹੀ ਅਗਲੇ ਦੌਰ ਵਿੱਚ ਜਗ੍ਹਾ ਬਣਾ ਲਈ ਹੈ। ਇਸ ਦਰਮਿਆਨ ਹੋਰਨਾਂ ਮੈਚਾਂ ਵਿੱਚ ਫਲਸਤੀਨ ਨੇ ਇੱਕ ਮੈਚ ਵਿੱਚ ਬੰਗਲਾਦੇਸ਼ ਨੂੰ ਇੱਕ ਸਿਫਰ ਨਾਲ ਹਰਾ ਕੇ ਪਹਿਲੀ ਵਾਰ ਕੁਆਲੀਫਾਇੰਗ ਦੇ ਅੰਤਿਮ ਦੌਰ ਵਿੱਚ ਪਹੁੰਚਣ ਦੀਆਂ ਆਪਣੀਆਂ ਉਮੀਦਾਂ ਨੂੰ ਬਰਕਰਾਰ ਰੱਖਿਆ। ਉਸ ਦਾ ਗਰੁੱਪ ਆਈ ਵਿੱਚ ਆਸਟ੍ਰੇਲੀਆ ਤੋਂ ਬਾਅਦ ਇਸ ਵੇਲੇ ਦੂਜਾ ਸਥਾਨ ਚੱਲ ਰਿਹਾ ਹੈ। ਉਸ ਤੇ ਸੱਤ ਅੰਕ ਨੇ, ਜੋ ਤੀਜੇ ਨੰਬਰ ਦੀ ਟੀਮ ਲੈਬਨਾਨ ਤੋਂ ਪੰਜ ਅੰਕ ਜ਼ਿਆਦਾ ਨੇ। ਤੁਹਾਨੂੰ ਦੱਸ ਦਈਏ ਕਿ ਨੇਮ ਮੁਤਾਬਕ ਹਰੇਕ ਗਰੁੱਪ ਵਿੱਚ ਚੋਟੀ ਉੱਤੇ ਰਹਿਣ ਵਾਲੀਆਂ ਦੋ ਟੀਮਾਂ ਆਖਰੀ ਦੌਰ ਵਿੱਚ ਥਾਂ ਬਣਾਉਣਗੀਆਂ, ਜਿਨ੍ਹਾਂ ਵਿੱਚੋਂ ਇੱਕ ਟੀਮ ਯਾਨੀ ਕਿ ਆਸਟ੍ਰੇਲੀਆ ਦਾ ਨਾਂ ਹੁਣ ਤੋਂ ਹੀ ਪੱਕਾ ਹੋ ਗਿਆ। ਅਖੀਰ ਵਿੱਚ ਗੱਲ ਕਰਦੇ ਹਾਂ ਕੌਮਾਂਤਰੀ ਟੈਨਿਸ ਦੇ ਮੁਕਾਬਲਿਆਂ ਦੀ, ਜਿਸ ਵਿੱਚ ਇੱਕ ਹੋਰ ਵਿਸ਼ਵ ਪੱਧਰੀ ਖਿਡਾਰੀ ਨੂੰ ਸੱਟ ਦਾ ਸਾਹਮਣਾ ਕਰਨਾ ਪੈ ਗਿਆ ਅਤੇ ਇੱਕ ਵੱਡੇ ਟੂਰਨਾਮੈਂਟ ਤੋਂ ਹਟਣਾ ਵੀ ਪਿਆ। ਬ੍ਰਿਟੇਨ ਦਾ ਖਿਡਾਰੀ ਐਂਡੀ ਮਰਰੇ ਮਿਆਮੀ ਓਪਨ ਵਿੱਚ ਗਿੱਟੇ ਦੀ ਸੱਟ ਤੋਂ ਬਾਅਦ ਲੰਮੇ ਸਮੇਂ ਲਈ ਹੁਣ ਟੈਨਿਸ ਤੋਂ ਦੂਰ ਰਹੇਗਾ, ਜਿਸ ਨਾਲ ਤਿੰਨ ਵਾਰ ਦੇ ਗ੍ਰੈਂਡ ਸਲੈਮ ਚੈਂਪੀਅਨ ਦੀ ਪ੍ਰਬੰਧਕੀ ਟੀਮ ਨੇ ਵੀ ਇਸ ਫੈਸਲੇ ਦੀ ਪੁਸ਼ਟੀ ਕਰ ਦਿੱਤੀ ਹੈ। ਇਸ ਦਾ ਭਾਵ ਇਹ ਹੈ ਕਿ ਐਂਡੀ ਮਰੇ ਮੌਂਟੇ ਕਾਰਲੋ ਅਤੇ ਮਿਊਨਿਖ ਵਿੱਚ ਅਗਲੇ ਕਲੇ ਕੋਰਟ ਟੂਰਨਾਮੈਂਟਾਂ ਤੋਂ ਬਾਹਰ ਹੋ ਜਾਵੇਗਾ। ਮੌਂਟੇ ਕਾਰਲੋ ਮਾਸਟਰਸ ਟੂਰਨਾਮੈਂਟ ਸੱਤ ਅਪ੍ਰੈਲ ਤੋਂ ਸ਼ੁਰੂ ਹੋ ਰਿਹਾ ਹੈ, ਜਦਕਿ ਮਿਊਨਿਖ ਵਿੱਚ B M W open ਅਗਲੇ ਹਫ਼ਤੇ ਤੋਂ ਖੇਡਿਆ ਜਾਣਾ ਹੈ। ਬੀਤੇ ਦਿਨ ਮਿਆਮੀ ਓਪਨ ਦੇ ਇੱਕ ਮੈਚ ਦੌਰਾਨ ਛੱਤੀ ਸਾਲਾ ਖਿਡਾਰੀ ਐਂਡੀ ਮਰਰੇ ਨੂੰ ਖੱਬੇ ਗਿੱਟੇ ਵਿੱਚ ਖਿਚਾਅ ਆ ਗਿਆ ਸੀ ਅਤੇ ਅਗਲੇ ਦਿਨ ਉਸ ਨੇ ਐਲਾਨ ਕੀਤਾ ਕਿ ਉਹ ਲੰਮੇ ਸਮੇਂ ਤੱਕ ਹੁਣ ਟੈਨਿਸ ਨਹੀਂ ਖੇਡ ਸਕੇਗਾ। ਐਂਡੀ ਮਰਰੇ ਦੀ ਪ੍ਰਬੰਧਕੀ ਟੀਮ ਦੇ ਇੱਕ ਬਿਆਨ ਮੁਤਾਬਕ ਇਸ ਸਮੇਂ ਇਹ ਸਪਸ਼ਟ ਨਹੀਂ ਹੈ ਕਿ ਐਂਡੀ ਮਰਰੇ ਕਦੋਂ ਤੱਕ ਟੈਨਿਸ ਤੋਂ ਦੂਰ ਰਹੇਗਾ। ਇਸ ਦਰਮਿਆਨ ਉਹ ਆਪਣੀ ਮੈਡੀਕਲ ਟੀਮ ਨਾਲ ਆਪਣੇ ਹਰੇਕ ਬਦਲ ਅਤੇ ਸੰਭਾਵਨਾ ਦੀ ਸਮੀਖਿਆ ਕਰਨਾ ਜਾਰੀ ਰੱਖੇਗਾ। ਨਾਲ ਦੀ ਨਾਲ ਐਂਡੀ ਮਰਰੇ ਨੇ ਇਹ ਜ਼ਰੂਰ ਕਿਹਾ ਕਿ ਉਹ ਜਲਦੀ ਤੋਂ ਜਲਦੀ ਕੋਰਟ ਵਿੱਚ ਵਾਪਸ ਆਉਣ ਲਈ ਆਪਣੀ ਪੂਰੀ ਵਾਹ ਲਾਵੇਗਾ।
ਖੇਡ ਸੰਸਾਰ ਪ੍ਰੋਗਰਾਮ ਵਿੱਚ ਇਹ ਸੀ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਪ੍ਰਮੁੱਖ ਖੇਡ ਮੁਕਾਬਲਿਆਂ ਅਤੇ ਖੇਡ ਸਰਗਰਮੀਆਂ ਦੀ ਤਮਾਮ ਜਾਣਕਾਰੀ। ਇਸੇ ਤਰ੍ਹਾਂ ਅਗਲੇ ਹਫ਼ਤੇ ਨਵੇਂ ਅੰਕ ਵਿੱਚ ਤੁਹਾਡੇ ਲਈ ਨਵੇਂ ਹਫ਼ਤਾਵਾਰੀ ਖੇਡ ਵੇਰਵੇ, ਖੇਡ ਨਤੀਜਿਆਂ ਅਤੇ ਖਿਡਾਰੀਆਂ ਦੀ ਸਾਰੀ ਤਫਸੀਲੀ ਜਾਣਕਾਰੀ ਲੈ ਕੇ ਇਸੇ ਤਰ੍ਹਾਂ ਫੇਰ ਹਾਜ਼ਰ ਹੋਵਾਂਗੇ। ਅੱਜ ਦੇ ਇਸ ਪ੍ਰੋਗਰਾਮ ਨੂੰ ਵੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।